ਜਸਵੰਤ ਸਿੰਘ ਖਾਲੜਾ ਕਹਿੰਦੇ ਨੈਕਸਲਾਈਟ ਲਹਿਰ ਵਿੱਚੋਂ ਆਇਆ ਸੀ, ਪਰ ਉਹ ਥੋੜਾ ਸਮਾਂ ਹੀ ਗੁਰੂ ਦਾ ਦਿੱਤਾ ਔਖਾ ਨਾਮ ਜਪਿਆ ਤਾਂ ਅਗਲਿਆਂ ਨੇ ਕੋਹ ਕੋਹ ਕੇ ਮਾਰ ਦਿੱਤਾ ਸੀ। ਬੇਅੰਤ ਸਤਵੰਤ ਨੇ ਭੋਰੇ ਵਿੱਚ ਤਾਂ ਕੀ ਬਹਿਣਾ ਸੀ, ਉਹਨਾਂ ਨੇ ਤਾਂ ਅੰਮ੍ਰਿਤ ਵੀ ਕੁਝ ਦਿਨ ਪਹਿਲਾਂ ਛਕਿਆ ਸੀ, ਪਰ ਉਹਨਾਂ ਔਖਾ ਨਾਮ ਆਖਿਆ ਤਾਂ ਇੱਕ ਗੋਲੀਆਂ ਨਾਲ ਭੁੰਨ ਦਿੱਤਾ ਤੇ ਦੂਜਾ ਫਾਹੇ ਟੰਗ ਦਿੱਤਾ। ਜਿੰਦੇ ਸੁੱਖੇ ਵਰਗੇ ਔਖਾ ਨਾਮ ਜਦ ਪੱਲੇ ਬੰਨ੍ਹ ਕੇ ਤੁਰੇ ਸੀ ਤਾਂ ਨਤੀਜਾ ਸਾਨੂੰ ਸਾਰਿਆਂ ਨੂੰ ਪਤਾ ਆ। ਲਛਮਣ ਸਿੰਘ ਵਰਗਿਆਂ ਨੂੰ ਤੇ ਹੋਰ ਸਿੰਘਾਂ ਨੂੰ ਜਦ ਗੁਰੂ ਦਾ ਦੱਸਿਆ ਨਾਮ ਔਖਾ ਉਹਨਾਂ ਨੇ ਜਪਿਆ ਤਾਂ ਉਹਨਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ। ਨਰੈਣੂ ਮਹੰਤ ਦੇ ਗੁੰਡਿਆਂ ਨੇ ਟਕੂਆਂ ਗੰਡਾਸੀਆਂ ਦੇ ਨਾਲ ਉਹਨਾਂ ਨੂੰ ਵੱਢ ਟੁੱਕ ਕੇ ਸ਼ਹੀਦ ਕਰ ਦਿੱਤਾ। ਗੁਰੂ ਕੇ ਬਾਗ ਵਾਲੇ ਸੂਰਬੀਰਾਂ ਨੂੰ ਇਹੀ ਗੁਰੂ ਵਾਲਾ ਔਖਾ ਨਾਮ ਜਦ ਜਪਿਆ ਉਹਨਾਂ ਨੇ ਤਾਂ ਛੱਲੀਆਂ ਵਾਂਗ ਉਹਨਾਂ ਨੂੰ ਝੰਬ ਦਿੱਤਾ ਗਿਆ। ਸਾਡਾ ਟੀਵੀ ਤੇ ਸਾਡਾ ਰੇਡੀਓ ਦੇਖ ਰਹੇ ਤੇ ਸੁਣ ਰਹੇ ਸਾਰੇ ਹੀ ਸਤਿਕਾਰਯੋਗ ਦਰਸ਼ਕ ਤੇ ਸਰੋਤਿਆਂ ਦਾ ਨਿੱਘਾ ਸਵਾਗਤ। ਸੋਸ਼ਲ ਮੀਡੀਆ ਤੋਂ ਇੱਕ ਬੜੀ ਕਮਾਲ ਦੀ ਲਿਖਤ ਮਿਲੀ ਮੈਨੂੰ ਗੁਰਦੇਵ ਸਿੰਘ ਸੱਦੇਵਾਲੀਆ ਉਹਨਾਂ ਦੀ, ਤੇ ਮੇਰਾ ਜੀ ਕੀਤਾ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਉਹ ਕਹਿੰਦੇ ਮੇਰੇ ਇੱਕ ਜਾਣੂ ਮਿੱਤਰ ਦੇ ਇੱਕ ਬਜ਼ੁਰਗ ਆ, ਉਹ ਬਹੁਤ ਤੜਕਿਓਂ ਉੱਠਦੇ ਆ ਸਵੇਰੇ, ਤੇ ਜਦੋਂ ਵੀ ਕਦੇ ਮਿੱਤਰ ਨੂੰ ਮਿਲਣ ਜਾਓ ਤਾਂ ਉਹ ਅਕਸਰ ਹੀ ਕਹਿੰਦੇ ਰਹਿੰਦੇ ਆ, ਗੱਲਬਾਤ ਦੌਰਾਨ ਉਹ ਆਣ ਕੇ ਬਹਿ ਜਾਂਦੇ ਆ ਤੇ ਉਹਨਾਂ ਦੀ ਇੱਕੋ ਗੱਲ ਹੁੰਦੀ ਆ, ਤੇ ਉਸ ਗੱਲ ਨੂੰ ਉਹ ਬੜਾ ਲਮਕਾ ਕੇ ਤੇ ਲੰਮਾ ਜਿਹਾ ਸਾਹ ਲੈ ਕੇ ਕਹਿਣਗੇ, ਬੜਾ ਔਖਾ ਵੀ ਨਾਮ ਜਪਣਾ, ਆਖਣ ਔਖਾ ਸਾਚਾ ਨਾਮ, ਭਾਈ ਬਹੁਤ ਔਖਾ ਆ ਨਾਮ ਜਪਣਾ। ਅਸਲ ਵਿੱਚ ਉਸ ਸਮੇਂ ਉਹ ਆਪ ਨਹੀਂ ਬੋਲ ਰਹੇ ਹੁੰਦੇ, ਬਲਕਿ ਉਹਨਾਂ ਦਾ ਸਵੇਰੇ 2 ਵਜੇ ਉੱਠਣਾ ਬੋਲ ਰਿਹਾ ਹੁੰਦਾ ਆ। ਜਹਾਜ਼ ਚਲਾਉਣ ਵਾਲਿਆਂ ਨੇ ਤਾਂ ਕਹਿਣਾ ਹੀ ਆ ਕਿ ਜਹਾਜ਼ ਚਲਾਉਣਾ ਬੜਾ ਔਖਾ ਆ, ਪਰ ਇੱਕ ਟਰੱਕ ਚਲਾਉਣ ਵਾਲਾ ਵੀ ਕਹੂਗਾ ਕਿ ਟਰੱਕ ਚਲਾਉਣਾ ਕਿਤੇ ਸੌਖਾ ਯਾਰ। ਮਤਲਬ ਦੋਵਾਂ ਦਾ ਇੱਕੋ ਹੁੰਦਾ ਕਿ ਜਿਹੜਾ ਕੰਮ ਮੈਂ ਕਰ ਰਿਹਾ ਉਹ ਸੌਖਾ ਨਹੀਂ ਆ, ਜਾਨੀ ਉਹ ਮੈਂ ਹੀ ਆ ਜਿਹੜਾ ਇੰਨਾ ਔਖਾ ਕੰਮ ਕਰ ਲੈਂਦਾ ਆ। ਬਿਲਕੁਲ ਇੱਕ ਪੇਂਡੂ ਔਰਤ ਦੀ ਲੜਾਈ ਵਰਗੀ ਇਹ ਗੱਲ ਆ, ਜਿਹੜੀ ਹੋਰ ਤਾਂ ਕੁਝ ਨਹੀਂ ਕਰ ਸਕਦੀ, ਪਰ ਅੜਬ ਬੰਦੇ ਤੋਂ ਪਸਲੀਆਂ ਭਨਵਾ ਕੇ ਇਸੇ ਗੱਲ ਵਿੱਚ ਹੀ ਵਿਚਾਰੀ ਮਾਣ ਕਰ ਲੈਂਦੀ ਆ ਕਿ ਉਹ ਤੇ ਮੈਂ ਹੀ ਆ ਜਿਹੜੀ ਇਸ ਨਾਲ ਕੱਟੀ ਜਾਂਦੀ ਆ, ਮਤਲਬ ਕਿ ਕੁੱਟੇ ਜਾਣ ਵਿੱਚ ਵੀ ਮੈਂ ਹੀ ਆ। ਅਸੀਂ ਕਈ ਵਾਰ ਇਸ ਸੰਸਾਰ ਦੇ ਵਿੱਚ ਜਾਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਉਹਦੀ ਜਿਹੜੀ ਸੋਚ ਅਲੱਗ ਜਿਹੀ ਬਣ ਜਾਂਦੀ ਆ ਕਿ ਮੈਂ ਬਹੁਤ ਜ਼ਿਆਦਾ ਧਰਮੀ ਹੋ ਗਿਆ, ਜਿਹੜੇ ਧਰਮੀ ਜ਼ਿਆਦਾ ਨਜ਼ਰ ਆਉਂਦੇ ਆ। ਕਿਉਂਕਿ ਕਈ ਵਾਰ ਹੁੰਦਾ ਕਿ ਬੰਦਾ ਧਰਮੀ ਹੋਣਾ ਤੇ ਧਰਮੀ ਨਜ਼ਰ ਆਉਣਾ, ਉਹ ਇਹ ਦੋਨੇ ਗੱਲਾਂ ਅਲੱਗ-ਅਲੱਗ ਆ। ਉਹ ਕਹਿੰਦੇ ਉਸ ਦਿਨ ਮੈਂ ਉਹਨਾਂ ਬਜ਼ੁਰਗਾਂ ਨੂੰ ਕਿਹਾ ਕਿ ਬਜ਼ੁਰਗੋ, ਸਾਚਾ ਨਾਮ ਆਖਣ ਵਾਲਿਆਂ ਦਾ ਤਾਂ ਬੜਾ ਹੀ ਵਾਕਿਆ ਹੀ ਔਖੀ ਗੱਲ ਆ। ਮੇਰੀ ਗੱਲ ਸੁਣ ਕੇ ਉਹ ਕਹਿੰਦੇ ਮਾਲਾ ਫੜ ਕੇ ਨਾਮ ਜਪਣ ਦੀ ਵਿਆਖਿਆ ਹੋਰ ਜ਼ੋਰ ਸ਼ੋਰ ਨਾਲ ਕਰਨ ਲੱਗ ਪਏ। ਪਰ ਫਿਰ ਕਹਿੰਦੇ ਮੈਂ ਉਹਨਾਂ ਦਾ ਧਿਆਨ ਦਿਵਾਇਆ ਕਿ ਜਿਹੜੇ ਨਾਮ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਸ ਨਾਮ ਦੀ ਗੱਲ ਨਹੀਂ ਕਰ ਰਿਹਾ। ਤੇ ਹੈਰਾਨ ਹੋ ਕੇ ਥੋੜ੍ਹਾ ਗੁੱਸੇ ਵਿੱਚ ਵੀ ਕਹਿਣ ਲੱਗੇ, ਹੋਰ ਤੂੰ ਕਿਹੜੇ ਨਾਮ ਦੀ ਗੱਲ ਕਰਦਾ? ਕਹਿੰਦੇ ਇਹ ਨਾਮ ਜਿਹੜੇ ਦੀ ਮੈਂ ਗੱਲ ਕਰਦਾ ਨਾ, ਇਹ ਔਖਾ ਨਾਮ ਗੁਰੂ ਨਾਨਕ ਪਾਤਸ਼ਾਹ ਨੇ ਜਪਿਆ ਸੀ, ਉਹਨਾਂ ਨੇ ਆਖਿਆ ਸੀ।
ਤਾਂ ਉਹਨਾਂ ਨੂੰ ਬਾਬਰ ਦੀਆਂ ਚੱਕੀਆਂ ਪੀਹਣੀਆਂ ਪਈਆਂ ਸੀ। ਇਹੀ ਨਾਮ ਪੰਜਵੇਂ ਗੁਰੂ ਨੇ ਆਖਿਆ ਤਾਂ ਤੱਤੀਆਂ ਲੋਆਂ ਤੇ ਉਹਨਾਂ ਨੂੰ ਭੁੰਨ ਕੇ ਰੱਖ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਔਖਾ ਨਾਮ ਕਿਹਾ ਤਾਂ ਚਾਰੇ ਪੁੱਤਰ ਪਰਿਵਾਰ ਸਾਰਾ ਵਾਰਨਾ ਪਿਆ, ਅਨੰਦਪੁਰ ਉੱਜੜ ਗਿਆ, ਬੁਰੇ ਹਾਲ, ਸੀਤ ਹਵਾਵਾਂ, ਪਾਟੇ ਪੈਰ। ਗੁਲਾਬੇ ਮਸੰਦ ਵਰਗੇ ਨੇ ਠਾਰ ਵੀ ਦੇਣ ਤੋਂ ਨਾਂਹ ਕਰ ਦਿੱਤੀ ਸੀ। ਉਸ ਤੋਂ ਬਾਅਦ ਔਖਾ ਨਾਮ ਆਖਣ ਵਾਲਿਆਂ ਦੀਆਂ ਚਮੜੀਆਂ ਉਧੇੜ ਦਿੱਤੀਆਂ ਗਈਆਂ। ਸਾਰਾ ਸਿੱਖ ਇਤਿਹਾਸ ਨਾਮ ਆਖਣ ਵਾਲਿਆਂ ਦੇ ਲਹੂ ਨਾਲ ਭਰਿਆ ਪਿਆ ਆ। ਬੰਦਾ ਸਿੰਘ ਮਾਧੋ ਦੇ ਰੂਪ ਵਿੱਚ ਚੰਗਾ ਭਲਾ ਨਾਮ ਜਪੀ ਤਾਂ ਜਾਂਦਾ ਸੀ, ਕਿਸੇ ਨੂੰ ਕੀ ਤਕਲੀਫ ਸੀ? ਪਰ ਜਦੋਂ ਉਹਨੇ ਗੁਰੂ ਦੇ ਆਖੇ ਲੱਗ ਕੇ ਗੁਰੂ ਵਾਲਾ ਨਾਮ ਜਪਣਾ ਸ਼ੁਰੂ ਕੀਤਾ ਤਾਂ ਅਗਲਿਆਂ ਨੇ ਸੱਕੇ ਪੁੱਤ ਦਾ ਕਲੀਜਾ ਪਹਿਲਾਂ ਮੂੰਹ ਵਿੱਚ ਤੁੰਨਿਆ ਤੇ ਫਿਰ ਉਸੇ ਜ਼ਿਬਾ ਕੀਤੇ ਪੁੱਤਰ ਦੇ ਲਹੂ ਨੂੰ ਉਹਦੇ ਚੁਬੱਚੇ ਦੇ ਵਿੱਚ ਹੀ ਉਹਨੂੰ ਜੰਬੂਰਾਂ ਦੇ ਨਾਲ ਨੋਚ ਕੇ ਸੁੱਟਿਆ ਸੀ। ਇੰਨੀ ਗੱਲ ਸੁਣ ਕੇ ਬਜ਼ੁਰਗ ਨਹੀਂ ਬੋਲੇ, ਪਰ ਉਹਨਾਂ ਦਾ ਮੁੰਡਾ ਬੋਲ ਪਿਆ। ਕਹਿੰਦਾ, ਭਾਜੀ ਅਸੀਂ ਤਾਂ ਨਾਮ ਹੀ ਹੋਰ ਹੀ ਸਮਝੀ ਗਏ ਵੀ ਨਾਮ ਜਾਣੀ ਕਿ ਜਿਹੜੇ ਭੋਰਿਆਂ ਦੇ ਵਿੱਚ ਬੈਠੇ ਆ ਨਾਮ ਜਪਣ ਵਾਸਤੇ, ਅਸੀਂ ਤਾਂ ਉਹਨਾਂ ਨੂੰ ਹੀ ਪੂਜੀ ਗਏ ਆ। ਹੁਣ ਚਲੋ ਆਪਾਂ ਨਾਮ ਦੀ ਵਿਆਖਿਆ ਅੱਜ ਦੇ ਯੁੱਗ ਵਿੱਚ ਵੀ ਕਰ ਲੈਂਦੇ ਹਾਂ। ਕਹਿੰਦੇ ਕਿ ਨਾਮ ਹੋ ਚੁੱਕੇ ਵੱਡੇ ਵੱਡੇ ਬ੍ਰਹਮ ਗਿਆਨੀਆਂ ਨੇ ਬੜਾ ਜਪਿਆ, ਭੋਰਿਆਂ ਦੇ ਵਿੱਚ ਸਾਹੋ ਸਾਹੀ ਹੋਏ ਰਹੇ, ਨਾਮ ਜਪਦੇ ਰਹੇ, ਕਿਤੇ ਖੜ੍ਹ ਕੇ, ਕਿਤੇ ਪਾਣੀਆਂ ਦੇ ਵਿੱਚ, ਕਿਤੇ ਤਪ ਕੀਤਾ, ਕਿਤੇ ਕਿੱਲੀਆਂ ਦੇ ਨਾਲ ਕੇਸ ਬੰਨ੍ਹ ਕੇ, ਕਿਤੇ ਪੁੱਠੇ ਹੋ ਕੇ, ਕਿਤੇ ਸਿੱਧੇ ਹੋ ਕੇ, ਪਤਾ ਨਹੀਂ ਨਾਮ ਜਪਣ ਵਾਲੀਆਂ ਧੂੜਾਂ ਪੱਟ ਸੁੱਟੀਆਂ, ਪਰ ਕੁਝ ਨਹੀਂ ਹੋਇਆ ਉਹਨਾਂ ਨੂੰ। ਪਰ ਉਹਨਾਂ ਦੇ ਹੀ ਸਮਕਾਲੀ ਉਸੇ ਸਮੇਂ, ਇੱਕੋ ਸਮੇਂ ਦੇ ਵਿੱਚ ਗੁਰੂ ਦੇ ਆਖੇ ਹੋਏ, ਜਿਹੜਾ ਗੁਰੂ ਦਾ ਨਾਮ ਜਪਿਆ ਹੋਇਆ ਲਛਮਣ ਸਿੰਘ ਵਰਗਿਆਂ ਨੂੰ ਤੇ ਹੋਰ ਸਿੰਘਾਂ ਨੂੰ ਜਦ ਗੁਰੂ ਦਾ ਦੱਸਿਆ ਨਾਮ ਔਖਾ ਉਹਨਾਂ ਨੇ ਜਪਿਆ ਤਾਂ ਉਹਨਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ। ਨਰੈਣੂ ਮਹੰਤ ਦੇ ਗੁੰਡਿਆਂ ਨੇ ਟਕੂਆਂ ਗੰਡਾਸੀਆਂ ਦੇ ਨਾਲ ਉਹਨਾਂ ਨੂੰ ਵੱਢ ਟੁੱਕ ਕੇ ਸ਼ਹੀਦ ਕਰ ਦਿੱਤਾ। ਗੁਰੂ ਕੇ ਬਾਗ ਵਾਲੇ ਸੂਰਬੀਰਾਂ ਨੂੰ ਇਹੀ ਗੁਰੂ ਵਾਲਾ ਔਖਾ ਨਾਮ ਜਦ ਜਪਿਆ ਉਹਨਾਂ ਨੇ ਤਾਂ ਛੱਲੀਆਂ ਵਾਂਗ ਉਹਨਾਂ ਨੂੰ ਝੰਬ ਦਿੱਤਾ ਗਿਆ। ਪਰ ਉਸ ਵੇਲੇ ਦੇ ਸਮਕਾਲੀ ਬ੍ਰਹਮ ਗਿਆਨੀ ਸਾਵੇਂ ਹੁੰਦਾ ਤਮਾਸ਼ਾ ਦੇਖਦੇ ਰਹੇ, ਉਹਨਾਂ ਦਾ ਨਾਮ ਨਹੀਂ ਬੋਲਿਆ। ਜੇ ਇੱਕ ਵੀ ਨਾਮਵਰ ਮਹਾਂਪੁਰਸ਼ ਬੋਲਿਆ ਤਾਂ ਇਤਿਹਾਸ ਵਿੱਚ ਉਹਦਾ ਨਾਮ ਦੱਸ ਦਿਓ। ਕਈ ਕਹਿੰਦੇ ਆ ਕਿ ਬਾਬਾ ਸੁੰਦਰ ਸਿੰਘ ਜੀ ਜਦੋਂ ਗੁਰੂ ਕੇ ਬਾਗ ਦਾ ਜਦੋਂ ਮੋਰਚਾ ਲੱਗਾ ਉਹਦੇ ਵਿੱਚ ਜਾਣ ਲੱਗੇ ਤਾਂ ਅਕਾਲੀਆਂ ਨੇ ਬਦਨੀਤੀ ਦੇ ਨਾਲ ਰੋਕ ਦਿੱਤਾ ਸੀ ਕਿ ਕਿਤੇ ਇਹ ਬਾਬਾ ਸੁੰਦਰ ਸਿੰਘ ਵਾਗ ਡੋਰੀ ਨਾ ਸੰਭਾਲ ਲੈਣ। ਭਲਾ ਸੋਚੋ ਕਿ ਮੋਰਚੇ ਵਿੱਚ ਜਾਣ ਲਈ ਜਾਂ ਕਿਸੇ ਕੁਰਬਾਨੀ ਲਈ ਕਿਸੇ ਅਕਾਲੀ ਦੀ ਇਜਾਜ਼ਤ ਚਾਹੀਦੀ ਸੀ। ਮੈਂ ਮਾਫੀ ਚਾਹੁੰਦਾ ਹਾਂ ਕਿ ਬਾਬਾ ਨੰਦ ਸਿੰਘ ਜੀ ਵੀ ਉਸ ਸਮੇਂ ਮੌਜੂਦ ਸੀ, ਬਾਬਾ ਅਤਰ ਸਿੰਘ ਵੀ ਉਦੋਂ ਜਿਉਂਦੇ ਸੀ, ਪਰ ਕਿਸ ਆਖਿਆ ਗੁਰੂ ਦਾ ਔਖਾ ਨਾਮ? ਕਿਸੇ ਸੰਤ ਨੂੰ ਅੰਗਰੇਜ਼ ਨੇ ਫਾਹੇ ਨਹੀਂ ਲਾਇਆ। ਇਹ ਸਾਰੇ ਉਹੀ ਨਾਮ ਜਪਣ ਵਾਲੇ ਸੀ ਜਿਨ੍ਹਾਂ ਦੀਆਂ ਬਰਸੀਆਂ ਅੱਜ ਅਸੀਂ ਧੂੜਾਂ ਪੁੱਟ ਕੇ ਮਨਾ ਰਹੇ ਹਾਂ। ਬੈਂਡ ਵਾਜੇ ਵੱਜਦੇ ਆ, ਜਹਾਜ਼ਾਂ ਤੋਂ ਫੁੱਲ ਵਰਸਾਏ ਜਾਂਦੇ ਆ, ਫੁੱਲ ਝੜੀਆਂ ਲੱਗ ਜਾਂਦੀਆਂ, ਕੋਤਰੀਆਂ ਕਰਵਾਈਆਂ ਜਾਂਦੀਆਂ ਆ। ਪਰ ਦੂਜੇ ਪਾਸੇ ਜੇ ਦੇਖੀਏ ਤਾਂ ਗੁਰੂ ਦਾ ਜਿਹੜਾ ਔਖਾ ਨਾਮ ਜਪਣ ਕਰਕੇ ਅੰਗਰੇਜ਼ਾਂ ਵੱਲੋਂ ਉਹਨਾਂ ਨੂੰ ਫਾਹੇ ਟੰਗ ਦਿੱਤਾ ਗਿਆ। ਕਾਲੇ ਪਾਣੀਆਂ ਵਿੱਚ ਜਵਾਨੀਆਂ ਗਲ ਗਈਆਂ ਉਹਨਾਂ ਦੀਆਂ, ਸਭ ਕੁਝ ਕੁਰਕ ਵੀ ਹੋ ਗਿਆ, ਉਹਨਾਂ ਘਰੋਂ ਬੇਘਰ ਹੋਇਆਂ ਨੂੰ ਕਿਸੇ ਨੇ ਚਿੱਤ ਚੇਤਾ ਵੀ ਕੀਤਾ ਸੀ? ਹੁਣ ਥੋੜ੍ਹਾ ਹੋਰ ਅੱਗੇ ਚੱਲਦੇ ਹਾਂ। 84 ਦੇ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜਦੋਂ ਔਖਾ ਨਾਮ ਜਪਿਆ ਸੀ ਨਾ, ਤੇ ਅਗਲਿਆਂ ਨੇ ਟੈਂਕ ਉਡਾ ਕੇ ਉਡਾ ਦਿੱਤਾ ਸੀ। ਪਰ ਉਸ ਸੰਸਥਾ ਦਾ ਅੱਜ ਤੱਕ ਕੋਈ ਵੀ ਉਹਨਾਂ ਦਾ ਵਾਰਸ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਿਆ, ਬਲਕਿ ਅੱਜ ਤੱਕ ਉਹਨਾਂ ਦੇ ਕਿਸੇ ਵੀ ਵਾਰਸ ਨੂੰ ਝਰੀਟ ਤੱਕ ਨਹੀਂ ਆਈ। ਬਲਕਿ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਾ, ਕੋਹ ਕੋਹ ਕੇ ਮਾਰਨ ਵਾਲਾ ਗਿੱਲ ਉੱਥੇ ਦੁੱਧ ਛਕਦਾ ਰਿਹਾ ਜਾ ਕੇ। ਮੈਂ ਥੋੜ੍ਹੀ ਜਿਹੀ ਮਾਫੀ ਚਾਹੁੰਦਾ ਹਾਂ। ਆਹ ਨਾਨਕਸਰੀਆਂ ਰਾੜੇ ਰਤਵਾੜੇ ਵਾਲਿਆਂ ਤਾਂ ਭੋਰੇ ਪੁੱਟ-ਪੁੱਟ ਕੇ ਧਰਤੀ ਪੋਲੀ ਕੀਤੀ ਪਈ ਆ, ਢੋਲਕੀਆਂ ਚਿਮਟਿਆਂ ਦੇ ਨਾਲ ਨਾਮ ਜਪਣ ਦੀਆਂ ਤਬਾਹੀਆਂ ਲਿਆਂਦੀਆਂ ਪਈਆਂ, ਪਰ ਸੂਲੀ ਕਿਹੜੇ ਚੜ੍ਹੇ? ਜਸਵੰਤ ਸਿੰਘ ਖਾਲੜਾ ਕਹਿੰਦੇ ਨੈਕਸਲਾਈਟ ਲਹਿਰ ਵਿੱਚੋਂ ਆਇਆ ਸੀ, ਪਰ ਉਹ ਥੋੜ੍ਹਾ ਸਮਾਂ ਹੀ ਗੁਰੂ ਦਾ ਦਿੱਤਾ ਔਖਾ ਨਾਮ ਜਪਿਆ ਤਾਂ ਅਗਲਿਆਂ ਨੇ ਕੋਹ ਕੋਹ ਕੇ ਮਾਰ ਦਿੱਤਾ ਸੀ। ਬੇਅੰਤ ਸਤਵੰਤ ਨੇ ਭੋਰੇ ਵਿੱਚ ਤਾਂ ਕੀ ਬਹਿਣਾ ਸੀ, ਉਹਨਾਂ ਨੇ ਤਾਂ ਅੰਮ੍ਰਿਤ ਵੀ ਕੋਈ ਦਿਨ ਪਹਿਲਾਂ ਛਕਿਆ ਸੀ, ਪਰ ਉਹਨਾਂ ਔਖਾ ਨਾਮ ਆਖਿਆ ਤਾਂ ਇੱਕ ਗੋਲੀਆਂ ਨਾਲ ਭੁੰਨ ਦਿੱਤਾ ਤੇ ਦੂਜਾ ਫਾਹੇ ਟੰਗ ਦਿੱਤਾ। ਜਿੰਦੇ ਸੁੱਖੇ ਵਰਗੇ ਔਖਾ ਨਾਮ ਜਦ ਪੱਲੇ ਬੰਨ੍ਹ ਕੇ ਤੁਰੇ ਸੀ ਤਾਂ ਨਤੀਜਾ ਸਾਨੂੰ ਸਾਰਿਆਂ ਨੂੰ ਪਤਾ ਆ। ਜਿੱਦਾਂ ਪਹਾੜਾਂ ਦੇ ਵਿੱਚ ਨਾਮ ਜਪਣ ਵਾਲੇ ਜੋਗੀਆਂ ਦੇ ਪਿੰਡੇ ਤੇ ਕਦੇ ਖਰੋਚ ਤੱਕ ਨਹੀਂ ਆਈ ਸੀ, ਇੱਦਾਂ ਹੀ ਭੋਰਿਆਂ ਵਾਲਿਆਂ ਇਹਨਾਂ ਮਹਾਂਪੁਰਸ਼ਾਂ ਦਾ 1984 ਦੇ ਵਿੱਚ ਵਰ੍ਹਦੀ ਅੱਗ ਵੇਲੇ ਕਦੇ ਵਾਲ ਵੀ ਵਿੰਗਾ ਨਹੀਂ ਹੋਇਆ ਸੀ। ਮੁੱਛ ਫੁੱਟਦੀ ਤੋਂ ਹੀ ਮੁੰਡਿਆਂ ਨੂੰ ਅਗਲੇ ਘਰੋਂ ਚੁੱਕ ਕੇ ਲੈ ਜਾਂਦੇ ਸੀ ਤੇ ਖਬਰ ਝੂਠੇ ਪੁਲਿਸ ਮੁਕਾਬਲੇ ਦੀ ਮਿਲਦੀ ਸੀ। ਪਰ ਇੱਧਰ ਨਾਮ ਦੀ ਬਰਕਤ ਸਦਕਾ ਬਾਬਿਆਂ ਦੇ ਮੁੱਛ ਫੁੱਟ ਗੱਡੀਆਂ ਦੇ ਉੱਤੇ ਖੇਹ ਉਡਾਉਂਦੇ ਫਿਰਦੇ ਸੀ, ਪਰ ਕਿਸੇ ਦੀ ਤਾਕਤ ਹੱਥ ਦੇ ਕੇ ਰੋਕ ਨਹੀਂ ਸੀ ਸਕਦੀ। ਇੱਕ ਆਮ ਸਿੱਖ ਕਿਸਾਨ ਦੇ ਘਰ ਮੁੰਡੇ ਦੀ ਜਵਾਨੀ ਤੋਂ ਖਤਰਾ ਸੀ ਕਿ ਕਿਤੇ ਇਹ ਔਖਾ ਨਾਮ ਨਾ ਜਪਣ ਲੱਗ ਪਵੇ, ਕਿਉਂਕਿ ਹਕੂਮਤ ਤਾਂ ਪਹਿਲਾਂ ਹੀ ਖੁਦ ਪਰੇਸ਼ਾਨ ਕਰਕੇ ਘਰੋਂ ਭਜਾਉਂਦੀ ਫਿਰਦੀ ਸੀ, ਰੋਹੀਆਂ 'ਚ ਲਿਜਾ ਕੇ ਗੋਲੀ ਮਾਰ ਦਿੰਦੀ ਸੀ। ਪਰ ਉੱਧਰ ਭੋਰਿਆਂ ਵਾਲਿਆਂ ਦੇ ਨਾਮ ਤੋਂ ਹਕੂਮਤ ਨੂੰ ਕੋਈ ਖਤਰਾ ਹੀ ਨਹੀਂ ਸੀ। ਕਿਸੇ ਕਾਰ ਸੇਵੀਏ, ਨਾਨਕਸਰੀਏ, ਰਾੜੇ ਰਤਵਾੜੇ ਦੇ ਚੇਲੇ ਦੀ ਲਾਸ਼ ਕਿਸੇ ਨੇ ਨਹਿਰ ਦੇ ਦਰਾਂ ਹੇਠ ਫਸੀ ਨਹੀਂ ਦੇਖੀ। ਬਾਬਿਆਂ ਦੇ ਨਾਮ ਨੂੰ ਹਕੂਮਤ ਹੱਲਾਸ਼ੇਰੀ ਦੇ ਰਹੀ ਆ, ਪਰ ਉੱਧਰ ਇੱਕ ਆਮ ਗੁਰੂ ਕਾ ਸਿੱਖ ਜਿਹੜਾ ਔਖਾ ਨਾਮ ਲੈਂਦਾ ਆ, ਜਦੋਂ ਲੋਕਾਂ ਵਿੱਚ ਜਾਂਦਾ ਆ ਤਾਂ ਉਹਦਾ ਸਭ ਕੁਝ ਤਬਾਹ ਕਰ ਦਿੱਤਾ ਜਾਂਦਾ ਆ। ਅਸੀਂ ਭਾਵੇਂ ਸਾਰੀ ਉਮਰ ਆਪਣੇ ਘਰਾਂ ਵਿੱਚ ਭੋਰੇ ਵਿੱਚ ਪੁੱਠਾ ਲਮਕੀ ਜਾਈਏ, ਕਿਸੇ ਨੂੰ ਕੋਈ ਢਿੱਡ ਪੀੜ ਨਹੀਂ ਆ। ਤਕਲੀਫ ਉਦੋਂ ਹੋਣੀ ਆ ਜਦੋਂ ਅਸੀਂ ਸੱਚ ਬੋਲਿਆ ਤੇ ਲੋਕਾਂ ਵਿੱਚ ਸੱਚ ਨੂੰ ਲੈ ਕੇ ਗਏ। ਇਹੀ ਔਖਾ ਨਾਮ ਆ। ਤੇ ਗੁਰੂ ਨੂੰ ਪਤਾ ਸੀ ਕਿ ਇਹ ਹਰੇਕ ਦੇ ਆਖਣ ਦੇ ਵੱਸ ਦੀ ਗੱਲ ਨਹੀਂ ਆ। ਇਸੇ ਲਈ ਗੁਰੂ ਜੀ ਨੇ ਕਿਹਾ ਸੀ ਕਿ ਭਾਈ ਆਖਣ ਔਖਾ ਸਾਚਾ ਨਾਮ। ਤੇ ਇਸ ਸਾਚੇ ਨਾਮ ਦੀ ਭੁੱਖ ਜਦੋਂ ਲੱਗਦੀ ਹੈ ਨਾ, ਫਿਰ ਡੇਰਾ, ਘਰ-ਬਾਰ, ਚੇਲੇ ਬਾਲਕੇ, ਨਿੱਕੇ ਨਿਆਣੇ, ਧਨ ਦੌਲਤ, ਅਹੁਦਾ, ਸ਼ੋਹਰਤ ਕੁਝ ਨਹੀਂ ਦੀਂਹਦਾ। ਬੰਦਾ ਸਿੱਧਾ ਵੱਜਦਾ ਆ ਪਤੰਗੇ ਵਾਂਗੂ ਸ਼ਮ੍ਹਾ ਦੇ ਵਿੱਚ। ਕਹਿੰਦੇ ਆ ਪਤੰਗੇ ਦੀ ਤੇ ਟਟਹਿਣੇ ਦੀ ਜਦ ਸ਼ਮ੍ਹਾ ਨੂੰ ਪਿਆਰ ਕਰਨ ਦੀ ਬਹਿਸ ਹੋਈ ਨਾ, ਤੇ ਪਤੰਗਾ ਕਹਿਣ ਲੱਗਾ, ਜਾ ਦੇਖ ਕੇ ਆ, ਫਿਰ ਸ਼ਮ੍ਹਾ ਜਗ ਪਈ ਆ, ਹੁਣੇ ਪਰਖ ਲੈਂਦੇ ਆ।
ਤੇ ਟਟਹਿਣਾ ਮੁੜ ਆਇਆ, ਕਹਿੰਦਾ ਜਗ ਪਈ ਆ। ਤੇ ਪਤੰਗਾ ਕਹਿੰਦਾ ਇੱਥੇ ਵਾਪਸ ਫਿਰ ਵੜੇਵੇਂ ਲੈਣ ਆਇਆ ਸੀ, ਉੱਥੇ ਹੀ ਸੜ ਮਰਦਾ। ਇਹ ਭੁੱਖ ਫਿਰ ਦੁੱਖ ਵੀ ਨਹੀਂ ਰਹਿਣ ਦਿੰਦੀ। ਕਦੇ ਬੰਦ-ਬੰਦ ਕੱਟੇ ਜਾਣ ਵਾਲੇ ਨੇ ਕਿਹਾ ਜਲਾਦ ਨੂੰ ਕਿ ਯਾਰ ਹੌਲੀ ਟੋਕਾ ਮਾਰ, ਜਾਂ ਕਦੇ ਆਰੇ ਹੇਠ ਸਿਰ ਦੇਣ ਵਾਲੇ ਨੇ ਕਿਹਾ ਹੋਵੇ ਕਿ ਆਰਾ ਸਹਿਜੇ ਸਹਿਜੇ ਫੇਰ। ਦੁੱਖ ਲੱਗਦਾ ਨਹੀਂ ਔਖਾ ਨਾਮ ਆਖਣ ਦੀ ਭੁੱਖ ਵਾਲੇ ਨੂੰ, ਤੇ ਦੁੱਖ ਸਾਰੇ ਚੱਲੇ ਜਾਂਦੇ ਆ। ਭਾਵੇਂ ਆਰੇ ਹੇਠ ਦੇਈ ਜਾਓ, ਭਾਵੇਂ ਦੇਗ ਦੇ ਵਿੱਚ ਸਾੜ ਕੇ ਫੂਕ ਦਿਓ, ਚਾਹੇ ਚਰਖੜੀ ਤੇ ਚਾੜ੍ਹ ਦਿਓ, ਫਿਰ ਵੀ ਕਹਿੰਦੇ ਰਹੇ ਭਰਾਵੋ ਨਾਮ ਜ਼ਰੂਰ ਔਖਾ ਸੀ, ਪਰ ਮਰਨ ਦਾ ਸਵਾਦ ਹੀ ਵੱਖਰਾ ਸੀ। ਇਸੇ ਕਰਕੇ ਸਤਿਗੁਰਾਂ ਨੇ ਆਖਿਆ ਸੀ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚੱਲੀਆਂ ਦੂਖ। ਤੇ ਗੁਰਦੇਵ ਸਿੰਘ ਜੀ ਲਿਖਦੇ ਆ ਕਿ ਉਸ ਤੋਂ ਬਾਅਦ ਉਹ ਮੇਰੇ ਬਜ਼ੁਰਗ ਸੀ ਨਾ ਜਿਹੜੇ ਮੇਰੇ ਦੋਸਤ ਦੇ ਪਿਤਾ, ਉਹ ਮੇਰੇ ਸਾਹਮਣੇ ਆਉਣ ਤੋਂ ਕਤਰਾਉਣ ਲੱਗ ਪਏ ਤੇ ਸਰਸਰੀ ਜਿਹਾ ਹਾਲ ਚਾਲ ਪੁੱਛ ਕੇ ਉਹ ਪਰੇ ਜਾ ਕੇ ਜਾ ਬੈਠਦੇ। ਪਰ ਮੁੰਡੇ ਉਹਦੇ ਨੂੰ ਸਮਝ ਲੱਗ ਗਈ ਕਿ ਇਹ ਔਖਾ ਨਾਮ ਕਿਹੜਾ ਆ। ਸੋ ਅੱਜ ਦਾ ਇਹ ਜਿਹੜਾ ਸੈਗਮੈਂਟ ਸੀ ਤੁਹਾਡੇ ਵਾਸਤੇ ਲਿਖਿਆ ਸੀ ਗੁਰਦੇਵ ਸਿੰਘ ਸੱਦੇਵਾਲੀਆ ਹੋਣਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਤੁਹਾਨੂੰ ਇਹ ਕਿੱਦਾਂ ਦਾ ਲੱਗਾ ਸਾਨੂੰ ਆਪਣਾ ਫੀਡਬੈਕ ਜ਼ਰੂਰ ਦਿਓ। ਧੰਨਵਾਦ ਜੀ।